ਕੀ ਲੱਖਾ ਸਿਧਾਣਾ ਦੇ ਨਾਲ ਕਿਸਾਨ ਜਥੇਬੰਦੀਆਂ, ਪਰਮਿੰਦਰ ਝੋਟਾ ਜਾਂ ਹੋਰ ਸਾਰੇ 3 ਤਰੀਕ ਨੂੰ ਹੋਏ ਫੈਸਲੇ ਸੰਬੰਧੀ ਨਾਰਾਜ਼ ਨੇ, ਜਾਂ ਉੱਥੇ ਪਹੁੰਚੇ ਲੋਕ ਲੱਖੇ ਸਿਧਾਣੇ ਨਾਲ ਨਾਰਾਜ਼ ਨੇ? ਭਾਨੇ ਸਿੱਧੂ ਦੀ ਰਿਹਾਈ ਨੂੰ ਲੈ ਕੇ ਕੀ 10 ਤਰੀਕ ਨੂੰ ਹੁਣ ਜ਼ਮਾਨਤ ਲੈਣੀ ਪਊਗੀ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਸ਼ਰਤ ਸਰਕਾਰ ਜਿਹੜਾ ਉਹਨੂੰ ਰਿਹਾ ਕਰ ਦੇਵੇਗੀ? ਕਿ ਸਾਰੇ ਪਰਚੇ ਕੈਂਸਲ ਹੋਣਗੇ? ਇਸ ਸੰਬੰਧੀ ਆਪਾਂ ਵਿਚਾਰ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ ਪਰਮਿੰਦਰ ਝੋਟੇ ਦੇ ਨਾਲ। ਪਰਮਿੰਦਰ ਝੋਟਾ ਵੀ ਪਿਛਲੇ ਦਿਨੀ ਇੱਕ ਵੀਡੀਓ ਜਾਂ ਹੋਰ ਦੱਸਿਆ ਜਾ ਰਿਹਾ ਕਿ ਲੱਖੇ ਸਿਧਾਣੇ ਨਾਲ ਨਾਰਾਜ਼ ਹੈਗੇ ਨੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਦੇਖ ਤੇ ਸੁਣ ਰਹੇ ਮੇਰੇ ਭਰਾਵਾਂ ਨੂੰ ਸਭ ਰਾਜੀ ਖੁਸ਼ੀ ਰਹਿਣਾ ਦੇ ਪਰਿਵਾਰਾਂ 'ਚ।
ਪਰਮਿੰਦਰ ਜੀ, ਤੁਹਾਨੂੰ ਵੀ ਨਜ਼ਰਬੰਦ ਕਰ ਲਿਆ ਸੀਗਾ?
ਹਾਂ ਬਈ, ਮੈਨੂੰ ਤਾਂ 1 ਤਰੀਕ ਦਾ 31 ਦਾ ਨਜ਼ਰਬੰਦ ਕਰਿਆ ਹੋਇਆ ਸੀਗਾ।
ਜੀ, ਤੇ ਜਿਹੜੀ ਇਹ ਫਿਰ 10 ਤਰੀਕ ਵਾਲਾ ਹੋਇਆ, ਇਹ ਕਹਾਣੀ ਕਿਵੇਂ ਆ?
ਇਹ ਬਈ ਕਹਾਣੀ ਹੁਣ ਆਏ ਆ, ਹੁਣ ਮੇਰੇ ਵੇਲੇ ਵੀ ਦੇਖ ਸਰਕਾਰਾਂ ਵਾਅਦਾ ਕਰਦੀਆਂ ਸੀ, ਜਿਵੇਂ OSD ਆ ਗਿਆ ਸੀ, ਫਿਰ ਇਹਨਾਂ ਦੀ ਗੱਲ ਮੰਨਣੀ ਪੈਂਦੀ ਹੈ, ਵਿਸ਼ਵਾਸ ਵੀ ਕਰਨਾ ਪੈਂਦਾ। ਗੱਲ ਕਰ ਇਹ ਮੁੱਕਦੀ ਆ ਹੁਕਮ ਹੁੰਦਾ ਹੈ ਇਹਨਾਂ ਦਾ, ਲਿਖਤੀ ਹੁਕਮ ਕੋਈ ਬਹੁਤਾ ਵੱਡਾ ਮਾਅਨਾ ਹੀ ਰੱਖਦਾ। ਇਹਨਾਂ ਨੇ ਕਿਹੜਾ ਕਿਸੇ ਪ੍ਰਨੋਟ ਤੇ ਜਾਂ ਛੱਡਣਗੇ। ਤੇ ਹੁਣ ਉਹ ਫੇਰ ਭਾਨੇ ਦੇ ਪਰਿਵਾਰ ਨੂੰ ਫੋਨ ਕਰੀ ਜਾਂਦਾ DSP ਕੱਲ ਪਟਿਆਲੇ ਵਾਲਾ ਵੀ ਤੁਸੀਂ ਜ਼ਮਾਨਤ ਭਰਵਾ ਰਹੋ, ਕੋਈ ਐਪਲੀਕੇਸ਼ਨ ਕਰ ਦਿਓ, ਕੋਈ ਸਾਈਨ ਕਰ ਦਿਓ, ਹਨਾ। ਪਰ ਯਾਰ ਇਹ ਸਾਰਾ ਨੈਰੇਟਿਵ ਜੋ ਫੈਲਾਇਆ ਜਾ ਰਿਹਾ ਹੈ ਕਿ ਇੱਕ ਖਾਸ ਬੰਦੇ ਨੂੰ ਟਾਰਗੇਟ ਕਰਕੇ। ਹੁਣ ਮੇਰੀ ਗੱਲ ਸੁਣੋ ਯਾਰ, ਜੇ ਮੈਂ ਉੱਥੇ ਨਹੀਂ ਪਹੁੰਚਿਆ ਤਾਂ ਵੀ ਮਾੜਾ, ਵੀ ਲੋਕ ਕਹਿੰਦੇ ਇਹ ਪੁਲਿਸ ਤੋਂ ਡਰ ਕੇ ਬਹਿ ਗਏ ਘਰੇ। ਜੇ ਲੱਖਾ ਪਹੁੰਚ ਗਿਆ ਤਾਂ ਵੀ ਲੱਖਾ ਮਾੜਾ, ਜੇ ਲੱਖਾ ਨਾ ਜਾਂਦਾ ਫਿਰ ਵੀ ਮਾੜਾ। ਲੱਖਾ ਉੱਥੇ ਪਹੁੰਚ ਗਿਆ, ਹਜੂਮ ਦੇ ਵਿੱਚ ਰਲ ਕੇ ਪਹੁੰਚ ਗਿਆ ਤੇ ਉਹਨੂੰ ਤਜਰਬਾ ਸੀ ਪੁਰਾਣਾ, ਪਹਿਲਾਂ ਉਹ ਇੱਕ ਦੋ ਵਾਰ ਨਜ਼ਰਬੰਦ ਹੋ ਗਿਆ ਸੀ। ਜੇ ਉਹ ਉੱਥੇ ਪਹੁੰਚ ਗਿਆ ਤਾਂ ਲੋਕਾਂ ਨੇ ਉਹਦੇ ਇਕੱਠ ਨੂੰ ਰੂਪ ਦਿੱਤਾ। ਸਰਕਾਰ ਦੇ ਕੁਛ ਜੋ ਆਪਣੇ ਪ੍ਰਸ਼ਾਸਨ ਦੇ ਨੁਮਾਇੰਦਿਆਂ ਨੂੰ ਸੜਕ ਤੇ ਲਿਆਂਦਾ, ਉੱਤੇ ਸੜਕ ਤੇ ਤਾਂ ਆਈ ਨਾ, ਉਹਨਾਂ ਨੇ ਵਾਅਦਾ ਤਾਂ ਕਰਿਆ ਇੱਕ ਤਰ੍ਹਾਂ ਦਾ ਆ ਕੇ ਸੜਕ ਤੇ, ਹੁਣ ਉਹ ਵਾਅਦੇ ਨੂੰ ਪੂਰਾ ਕਰਦੇ ਨੇ। ਇਹਦੇ 'ਚ ਕਿਸੇ ਦਾ ਕੀ ਕਸੂਰ ਆ, ਨਹੀਂ ਕਰਦੇ, ਕੀ ਕਸੂਰ ਆ, ਮੇਰੇ ਵਾਰੀ ਨਹੀਂ ਕਰਿਆ। OSD ਤੁਸੀਂ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਹੈ, ਕੈਂਸਲੇਸ਼ਨ ਕਿਵੇਂ ਲਾਉਣਗੇ, ਕਿਵੇਂ ਨਹੀਂ ਲਾਉਣਗੇ, ਤਾਂ ਬਾਅਦ ਦੀਆਂ ਗੱਲਾਂ ਨੇ। ਬਟ ਯਾਰ ਜਿਹੜਾ ਇਹ ਵਰਤਾਂਤ ਸਿਰਜਿਆ ਜਾ ਰਿਹਾ, ਇਹ ਲੋਕਾਂ ਨੂੰ ਸਮਝਣ ਦੀ ਲੋੜ ਹੈ ਵੀ ਕਿਸੇ ਨੂੰ ਬਦਨਾਮ ਕਿਉਂ ਕਰ ਰਹੇ ਨੇ। ਇਹ ਕੱਲ੍ਹ ਨੂੰ ਫਿਰ ਸਾਨੂੰ ਵੀ ਜੋ ਲੋਕਾਂ ਲਈ ਲੜਨ ਲਈ ਸੜਕ ਤੇ ਆ ਗਏ ਨੇ, ਉਹ ਕੁਛ ਕੁ ਬੰਦੇ ਨੇ, ਫਿਰ ਉਹਨਾਂ ਨੂੰ ਸਰਕਾਰ ਕਿਵੇਂ ਵੀ ਬਦਨਾਮ ਕਰਵਾ ਸਕਦੀ ਹੈ।
ਨਹੀਂ, ਇਹ ਤੁਹਾਡੀਆਂ ਕੁਝ ਤੁਹਾਡਾ ਪੱਖ ਆ ਰਿਹਾ ਸੀ ਕੋਈ ਚੈਨਲ ਤੇ, ਮੈਂ ਸੁਣ ਰਿਹਾ ਸੀ ਉੱਥੋਂ ਤਾਂ ਇਹ ਕਰ ਰਹੇ ਸੀ ਕੁਝ ਚੈਨਲ ਥੱਲੇ ਕਮੈਂਟ ਵੀ ਪਰਮਿੰਦਰ ਸਿੰਘ ਨਾਰਾਜ਼ ਹੈਗਾ, ਉਹ ਕਹਿੰਦਾ ਕਿ ਮੈਥੋਂ ਪੁੱਛਿਆ ਨਹੀਂ ਗਿਆ।
ਹਾਂ, ਉਹ ਗੱਲ ਆਏ ਨਿਰਾਸ਼ ਨਹੀਂ, ਮੇਰੀ ਇਹ ਨਿਰਾਸ਼ਤਾ ਨਹੀਂ, ਸਾਡੀ ਨਿਰਾਸ਼ਤਾ ਇਹ ਸੀ ਵੀ ਫੈਸਲੇ ਮੇਰੇ ਉਹਨੇ ਮੈਨੂੰ ਇਹ ਸਵਾਲ ਕਰਿਆ ਸੀ, ਮੈਂ ਸਵਾਲ ਜਿਵੇਂ ਹੁਣ ਤੁਸੀਂ ਮੈਨੂੰ ਕੋਈ ਸਵਾਲ ਕਰੋ, ਮੈਂ ਉਹ ਜਵਾਬ ਤਾਂ ਦੇਣਾ ਹੀ ਦੇਣਾ। ਉਹਨੇ ਮੈਨੂੰ ਸਵਾਲ ਕਰਿਆ ਵੀ ਸੋਥੋਂ ਪੁੱਛਿਆ ਗਿਆ ਕੁਛ ਫੈਸਲਾ ਮੇਰੇ? ਮੈਂ ਕਿਹਾ ਬਈ ਮੈਨੂੰ ਤਾਂ ਪੁੱਛਿਆ ਨਹੀਂ ਗਿਆ, ਜਿਹੜੇ ਕਮੇਟੀ 'ਚ ਬੰਦੇ ਸੀ ਉਹਨਾਂ ਨੂੰ ਪੁੱਛਿਆ ਗਿਆ, ਉਹਨਾਂ ਨੂੰ ਪਤਾ ਕਰ ਸਕਦੇ ਤੁਸੀਂ।
ਜੀ।
ਇਹ ਗੱਲ ਤਾਂ ਸੱਚ ਤਾਂ ਆਪਾਂ ਸੱਚ ਤਾਂ ਬੋਲਣੀ ਹੈ ਨਾ।
ਹਾਂ ਬਿਲਕੁਲ, ਪਰ ਇਹ ਇੱਕ ਜਿਹੜਾ ਇਕੱਠ ਹੁੰਦਾ ਸੀ ਪਹਿਲਾਂ, ਮੈਂ ਵੀ ਲੱਖੇ ਸਿਧਾਣੇ ਦੀ ਵੀ ਇੰਟਰਵਿਊ ਕੀਤੀ ਜਾਂ ਆਪਾਂ ਮਿਲਦੇ ਵੀ ਰਹੇ ਹਾਂ ਉੱਥੇ, ਤੁਸੀਂ ਉਸ ਦਿਨ ਕੋਟ ਦੁੰਨੇ ਵੀ ਸੀਗੇ ਜਾਂ ਉੱਥੇ ਵੀ ਸਪੀਚਾਂ ਹੋਈਆਂ, ਇੱਕ ਗੱਲ ਹੀ ਰੱਖੀ ਜਾਂਦੀ ਸੀ ਕਿ ਬਿਨਾਂ ਸ਼ਰਤ ਰਿਹਾ।
ਹਾਂ, ਤੇ ਉਹ ਤਾਂ ਹੁਣ ਵੀ ਹੈ, ਬਿਨਾਂ ਸ਼ਰਤੀ ਰਿਹਾਈ, ਮੇਰੀ ਵੀ ਬਿਨਾਂ ਸ਼ਰਤੀ ਰਿਹਾਈ ਰੱਖੀ ਸੀ। ਹੁਣ ਇਹ ਕੰਮ ਤਾਂ ਫਿਰ ਸਰਕਾਰਾਂ ਨੇ ਕਰਨਾ ਨਾ, ਜਦੋਂ ਸਰਕਾਰਾਂ ਮੰਨ ਜਾਂਦੀਆਂ ਨੇ ਵੀ ਅਸੀਂ ਕਰਾਂਗੇ।
ਨਹੀਂ, ਇਹ ਤੁਹਾਡੇ ਵਾਰੀ ਵੀ ਹੋਇਆ ਸੀ ਕਿ ਬਿਨਾਂ ਸ਼ਰਤੀ ਰਿਹਾਈ, ਪਰ ਬਾਅਦ ਚ ਜ਼ਮਾਨਤ ਕਰਾਉਣੀ ਪੈਂਦੀ ਆ।
ਹਾਂ, ਐਂਡ ਤੇ ਆ ਕੇ ਸਰਕਾਰ, ਫਿਰ ਇਹ ਕੰਮ ਤਾਂ ਪ੍ਰਸ਼ਾਸਨ ਨੇ ਕਰਨਾ ਨਾ, ਇਹ 'ਚ ਲੀਡਰਾਂ ਦਾ ਤਾਂ ਕੋਈ ਦੋਸ਼ ਨਹੀਂ ਨਾ।
ਨਹੀਂ, ਪਰ ਗੱਲ ਇੱਥੇ ਆ ਕਿ ਇਹ ਮੁੱਕਦੀ ਹੈ ਕਿ ਫਿਰ ਜਦੋਂ ਲੀਡਰਾਂ ਨੂੰ ਇਹ ਪਤਾ ਹੁੰਦਾ ਕਿ ਜੇ ਪਿਛਲੀ ਵਾਰੀ ਪਰਮਿੰਦਰ ਝੋਟੇ ਨਾਲ ਨਹੀਂ ਐਵੇਂ ਹੋਇਆ ਵੀ ਉਹਨੂੰ ਬਿਨਾਂ ਸ਼ਰਤ ਰਿਹਾ ਨਹੀਂ ਕੀਤਾ, ਜ਼ਮਾਨਤ ਤੇ ਉਹ ਤਰੀਕਾਂ ਤੇ ਜਾ ਰਿਹਾ, ਉਹਨੂੰ ਵਾਰ-ਵਾਰ ਕਚਹਿਰੀਆਂ ਦੇ ਗੇੜੇ ਹਾਂ, ਤੇ ਫਿਰ ਭਾਨੇ ਨੂੰ ਕਿਵੇਂ ਛੱਡ ਸਕਦੇ ਆ ਉਹ ਬਿਨਾਂ ਸ਼ਰਤ ਰਿਹਾ?
ਹਾਂ, ਮੇਰੀ ਕੱਲ ਨੂੰ ਤਰੀਕ ਹੈ, ਕੱਲ ਨੂੰ ਫੇਰ ਤਰੀਕ ਹੈ ਮੇਰੀ, 7 ਤਰੀਕ ਹੈ ਕੱਲ ਨੂੰ। ਦੇਖੋ, ਮੇਰੇ ਵੇਲੀ ਜੋ ਕਰਿਆ ਸੀ, ਜਦੋਂ ਇਹਨਾਂ ਨੇ OSD ਖੁਦ ਆ ਗਿਆ, ਆ DIG ਖੁਦ ਆ ਕੇ ਇਹ ਕਹਿ ਦੇ ਗੱਲ ਵੀ ਭਾਈ ਅਸੀਂ ਬਿਨਾਂ ਸ਼ਰਤ ਰਿਹਾ ਕਰਾਂਗੇ, ਫਿਰ ਉੱਥੇ ਤਾਂ ਮੰਨਣੀ ਪਊ ਨਾ ਗੱਲ ਵੀ ਇਹ ਕਰ ਦੇਣਗੇ। ਆਪਾਂ ਨੂੰ ਐਕਸੈਪਟੇਬਲ ਤਾਂ ਹੋਣਾ ਪਊਗਾ ਨਾ, ਫਿਰ ਆਪਾਂ ਖੜਾਂਗੇ ਕਿਤੇ? ਜਦੋਂ ਫਿਰ ਉਹ ਆਪਦੇ ਵਾਅਦਿਆਂ ਤੋਂ ਭੱਜਦੇ ਨੇ, ਮੁੱਕਰਦੇ ਨੇ, ਇਹ ਚ ਬਦਨਾਮੀ ਕਿਹਦੀ ਹੈ, ਤੁਸੀਂ ਐਂ ਦੱਸੋ। ਹੁਣ ਮੇਰੇ ਵੇਲੇ ਕਿਸਾਨ ਆਗੂਆਂ ਤਾਂ ਕੋਈ ਜਿਹੜੇ ਮੇਰੇ ਨਾਲ ਬਾਹਰ ਜਥੇਬੰਦੀਆਂ ਲੜੀਆਂ ਨੇ ਮੇਰੇ ਪਿੱਛੇ, ਉਹਨਾਂ ਦੀ ਤਾਂ ਇਹ ਚ ਕੋਈ ਗਲਤੀ ਨਾ, ਉਹ ਤਾਂ ਪੂਰਾ ਇੱਕ ਠੋਕ ਕੇ ਲੜੀਆਂ ਨੇ। ਉਹ ਤਾਂ 3 ਮਹੀਨੇ ਪਹਿਲਾਂ ਬੈਠੀ ਨਹੀਂ ਆ ਧਰਨੇ ਤੇ, 3 ਮਹੀਨੇ ਹੁਣ ਵੀ ਆਪਣਾ ਧਰਨਾ ਚੱਲੀ ਜਾਂਦਾ, ਬੱਸ ਉੱਪਰ ਜਾਰੀ ਹੈ, ਆਪਾਂ ਧਰਨਾ ਚੱਕੀ ਨਹੀਂ, ਸੜਕ ਉਹ ਨਹੀਂ ਬੈਠੇ ਨੇ, ਬੰਦੇ ਬੈਠੇ ਨੇ ਉੱਥੇ, ਰੋਜ਼ ਇਕੱਠ ਹੁੰਦਾ, ਕਦੇ ਕਿਸੇ ਦਾ ਕਦੇ ਕਿਸੇ ਦਾ।
ਠੀਕ ਹੈ।
ਡਿਊਟੀਆਂ ਲੱਗੀਆਂ ਹੋਈਆਂ ਨੇ ਕਿਸਾਨ ਜਥੇਬੰਦੀਆਂ ਦੀਆਂ ਸਾਰਿਆਂ ਦੀਆਂ, ਜਿਹੜੀਆਂ ਹੋਰ ਸ਼ਹਿਰ ਦੀਆਂ ਜਥੇਬੰਦੀਆਂ ਹੋ ਗਈਆਂ, ਜਿਵੇਂ ਹਿੰਦੂ ਜਥੇਬੰਦੀਆਂ ਹੋ ਗਈਆਂ, ਬ੍ਰਾਹਮਣ ਜਥੇਬੰਦੀਆਂ ਹੋ ਗਈਆਂ, ਬਾਹਰ ਜਥੇਬੰਦੀਆਂ ਸੀ ਆਪਣੇ ਨਾਲ, ਉਹ ਪਹੁੰਚਦੇ ਨੇ ਕਿਸੇ ਕਿਸੇ ਰੂਪ 'ਚ ਚੱਲੀ ਜਾਂਦਾ ਕੰਮ।
ਜੀ,
ਉਹ ਹੁਣ ਮੈਨੂੰ ਸਾਨੂੰ ਕਹਿ ਰਹੇ ਨੇ ਵੀ ਅਸੀਂ ਉਹ ਤਾਂ ਮੰਨ ਗਏ, ਹੁਣ ਕਹਿੰਦੇ ਨੇ SSP ਸਾਹਿਬ ਦਾ ਜਿਹੜਾ ਸਾਡੇ ਮਾਨਸਾ ਦਾ ਉਹਦਾ ਬਿਆਨ ਆਉਂਦਾ ਹੈਗਾ, ਜਦੋਂ ਮੀਟਿੰਗ ਕਰਦੇ ਆ ਵੀ ਭਾਈ ਤੁਸੀਂ ਪਰਚੇ ਕੈਂਸਲ ਕਰੋ, ਤੁਸੀਂ ਉਹਦੇ ਵਾਅਦਾ ਕਰਿਆ ਸੀ। ਉਹ ਕਹਿੰਦੇ ਤੁਸੀਂ ਧਰਨਾ ਚੱਕੋ, ਉਹ ਕਹਿੰਦੇ ਧਰਨਾ ਚੱਕਣ ਤਾਂ ਅਸੀਂ ਗੱਲ ਹੀ ਨਹੀਂ ਕਹੀ ਵੀ ਅਸੀਂ ਧਰਨਾ ਚੱਕਾਂਗੇ, ਅਸੀਂ ਤਾਂ ਧਰਨਾ ਨਸ਼ੇ ਖਿਲਾਫ ਲਾਇਆ ਹੋਇਆ ਵੀ ਨਸ਼ੇ ਵਾਲੇ ਬੰਦਿਆਂ ਤੇ ਕਾਰਵਾਈ ਕਰੋ। ਆਪਣਾ ਤਾਂ ਮੁੱਦਾ ਨਸ਼ਾ ਨਾਲ ਇੱਕ ਮੁੱਦਾ ਮੇਰਾ ਜੋ ਹੈਗਾ ਉਹ ਨਸ਼ਾ ਹੈ ਜੀ, ਕਿਉਂ ਸਾਨੂੰ ਇੰਨਾ ਸੋਝੀ ਗਿਆਨ ਅਕਲ ਹੈ ਨਹੀਂ, ਨਾ ਹੀ ਮੈਂ ਕਿਸੇ ਦਾ ਸਪੋਰਟਰ ਹਾਂ ਕਿਸੇ ਪਾਰਟੀ ਦਾ, ਨਾ ਅਕਾਲੀਆਂ ਨਾ ਕਾਂਗਰਸੀਆਂ ਦਾ, ਨਾ ਆਮ ਆਦਮੀ ਦਾ, ਨਾ ਹੀ ਮੈਂ ਕਿਸੇ ਦਾ ਵਿਰੋਧੀ ਹਾਂ, ਹਨਾ। ਆਪਾਂ ਤਾਂ ਬਸ ਇੱਕ, ਨਾ ਹੀ ਮੈਂ ਪੁਲਿਸ ਵਿਰੋਧੀ ਹਾਂ, ਮੈਂ ਤਾਂ ਬਸ ਪੁਲਿਸ ਨੂੰ ਪੁਲਿਸ ਦਾ ਢੰਗ ਦੱਸਣਾ ਚਾਹੁੰਦਾ ਵੀ ਤੁਸੀਂ ਭਾਈ ਐ ਕੰਮ ਆ ਨਸ਼ਾ ਵਿਕ ਰਿਹਾ ਇੱਥੇ। ਹੁਣ ਬਾਈ ਮੁਕਤਸਰ ਤੁਹਾਡੇ ਨਸ਼ਾ ਬੰਦ ਹੋ ਗਿਆ, ਮੈਨੂੰ ਕੱਲ ਮੁਕਤਸਰੋਂ ਫੋਨ ਆਇਆ ਬੰਦੇ ਦੇ ਵੀ ਸਾਡੇ ਨਸ਼ਾ ਪੂਰਾ ਵਿਕਣ ਲੱਗ ਗਿਆ, SSP Harmanveer Bhullar ਬਾਅਦ ਵੀ ਅਸੀਂ ਇਕੱਠ ਕਰਾਂਗੇ 400 ਬੰਦੇ ਦਾ, ਤੁਸੀਂ ਉਰੇ ਪਹੁੰਚੋ। ਫਿਰ ਬਈ ਯਾਰ ਉੱਥੇ ਪੁਲਿਸ ਕਿਉਂ ਨਹੀਂ ਜਾਗਰੂਕ ਹੁੰਦੀ? ਹੁਣ ਮੇਰੇ ਮਾਨਸਾ ਮੈਂ ਜਿਹੜੇ ਬੰਦੇ ਵੜ ਫੜ ਫੜਾ ਲਿਓ, ਫੇਰ ਨਸ਼ਾ ਵੇਚੀ ਜਾਂਦੇ ਦੂਰੀ ਵਾਰ।
ਮਤਲਬ ਕਿ ਰੁਕੇ ਨਹੀਂ।
ਰੁਕੇ ਨਹੀਂ। ਆਪਣਾ ਕੰਮ ਤਾਂ ਜਾਗਰੂਕਤਾ ਫੈਲਾਉਣਾ ਹੈ। ਹੁਣ ਯਾਰ ਮੈਨੂੰ ਇੰਨੀ ਸਮਝ ਨਹੀਂ, ਇੰਨੀ ਸੋਝੀ ਨਹੀਂ, ਉਹ ਹੁਣ ਤੁਸੀਂ ਮੈਨੂੰ ਜਿਵੇਂ ਸਵਾਲ ਕਰ ਲਿਆ, ਉਹ ਮੈਂ ਕੋਈ ਨਾਰਾਜ਼ਗੀ ਐ ਨਹੀਂ ਜ਼ਾਹਰ ਕਰੀ। ਉੱਥੇ ਹੁਣ ਉਹਨਾਂ ਨੇ ਆਪਦੀ ਟੀਮ ਨਾਲ ਫੈਸਲਾ ਲਿਆ ਹੋਊ, ਇਹ ਟੀਮ ਹੈ, ਮੈਂ ਵੀ ਵਿੱਚ ਸੀ, ਮੇਰੀ ਟੀਮ ਦਾ ਬੰਦਾ ਵੀ ਹੋਊ ਵਿੱਚ ਇੱਕ ਕੋਈ, ਜਾਂ ਜਿਹੜੇ ਕਿਸਾਨ ਆਗੂ ਘਰੇ ਨਜ਼ਰਬੰਦ ਸੀ, ਉਹਨੇ ਮੈਨੂੰ ਸਵਾਲ ਪੱਤਰਕਾਰ ਨੇ ਐਂ ਕਰਿਆ ਸੀ ਵੀ ਕੀ ਸੋਥੋਂ ਪੁੱਛ ਕੇ ਹੋਇਆ, ਤੁਹਾਡੀ ਸਹਿਮਤੀ ਨਾਲ ਹੋਇਆ ਉਹ ਸਮਝੌਤਾ? ਮੈਂ ਕਿਹਾ ਮੈਥੋਂ ਨੀ, ਮੈਨੂੰ
ਲੱਖੇ ਦੇ ਖਿਲਾਫ ਇੰਟਰਵਿਊਆਂ ਚੱਲ ਰਹੀਆਂ, ਉਹ ਕਹਿੰਦੇ ਕਿ ਇਹਦੇ ਨਾਲ ਇਹਦੇ ਸਿਕਿਉਰਿਟੀ ਵਾਲੇ ਬੰਦੇ ਹੁੰਦੇ, ਇਹਦੀ ਲੋਕੇਸ਼ਨ ਸਰਕਾਰ ਤੋਂ ਬਾਹਰ ਕਿਵੇਂ ਹੋ ਸਕਦੀ ਆ? ਸਰਕਾਰ ਨੂੰ ਸਾਰਾ ਕੁਝ ਪਤਾ ਹੁੰਦਾ ਵੀ ਕਿਵੇਂ ਪਹੁੰਚ ਗਿਆ, ਲੱਤ ਤੇ ਲੱਤ ਰੱਖ ਕੇ ਖੜਾ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਦੋਂ ਲੱਖਾ ਇੱਕ ਤਰੀਕ ਨੂੰ ਪਹਿਲਾਂ ਘਰੇ ਨਜ਼ਰਬੰਦ ਕਰ ਲਿਆ ਸੀ ਨਾ ਉਦੋਂ ਲੋਕ ਕਹਿਣ ਲੱਗੇ ਲੱਖਾ ਘਰੇ ਨਜ਼ਰਬੰਦ ਕਿਵੇਂ ਹੋ ਗਿਆ।
ਜੀ,
ਹੁਣ ਜੇ ਲੱਖਾ ਗਿਆ ਪਹੁੰਚ ਉੱਥੇ, ਤਾਂ ਹੁਣ ਲੱਖ ਐਂ ਕਹਿਣ ਲੱਗੇ। ਹੁਣ ਮੇਰੀ ਗੱਲ ਸੁਣ ਲਓ, ਹੁਣ ਅਸੀਂ ਘਰੇ ਰਹਿ ਗਏ। ਮੈਂ ਤੁਹਾਨੂੰ ਆਪਦੀ ਗੱਲ ਦੱਸਦਾ, ਸਾਡੇ ਨਾਲ 200-300 ਮੁੰਡਾ ਸੀ, ਸ਼ਾਸਤਰਵਾਦੀ ਸਿੰਘ ਸੀ ਸਾਰੇ, ਤੁਸੀਂ ਦੇਖਿਆ ਹੋਊਗਾ। ਅਸੀਂ ਘਰੇ ਮੈਕ ਲਾ ਕੇ ਪੂਰਾ, ਪਹਿਲੀ ਵਾਰ ਹੋਇਆ ਇਹ ਕੋਈ ਨਜ਼ਰਬੰਦੀ ਕਿਹਾ ਜਾ ਸੀ, ਪੂਰਾ ਉਰੇ ਇੱਥੇ ਵਿਰੋਧ ਕਰਤਾ, ਅਰਥੀ ਫੂਕਤੀ ਸਰਕਾਰ ਦੀ, ਹਨਾ।
ਠੀਕ ਹੈ।
ਅਸੀਂ ਆਪਦੇ ਬਣੀ ਉਰੇ ਪੂਰਾ, ਜੋ ਸਾਨੂੰ ਮੈਨੂੰ ਪਤਾ ਸੀ, ਮੈਨੂੰ ਇੱਕ ਬੰਦਾ ਕਹਿੰਦਾ ਫੋਨ ਕਰਕੇ ਬਾਹਰੋਂ ਵੀ ਉਹ ਤੇਰੇ ਨਾਲ ਇੰਨੀ ਚੜ੍ਹਦੀ ਕਲਾ ਸਿੰਘ ਸੀ, ਤੂੰ ਗਿਆ ਕਿਉਂ ਨਹੀਂ? ਮੈਂ ਕਿਹਾ ਫਿਰ ਮੈਂ ਆਪਦੇ ਭਾਈਆਂ ਭਰਾਵਾਂ ਨੂੰ ਰੰਗ 'ਚ ਪੈਂਦਾ, ਉਹ ਡਿਊਟੀ ਕਰ ਰਹੇ ਨੇ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ। ਜੇ ਮੈਂ ਕਹਿ ਦਿੰਦਾ ਵੀ ਭੜਕ ਜਾਂਦੀ, ਕੋਈ ਉੱਥੇ ਗੰਡਾਸਾ ਸ਼ਸਤਰ ਮਾਰਦਾ ਜਾਂ ਉਹ ਪੱਗਾਂ ਲਾਉਂਦੇ ਸਾਡੀਆਂ ਜਾਂ ਅਸੀਂ ਉਹਨਾਂ ਦੇ ਪੱਗਾਂ ਲਾਉਂਦੇ, ਫਿਰ ਸਾਨੂੰ ਬਦਨਾਮ ਕਰਦੇ ਲੋਕ ਵੀ ਇਹ ਖਾਲਿਸਤਾਨੀ ਨੇ ਜਾਂ ਇਹ ਗੁੰਡੇ ਨੇ ਜਾਂ ਇਹ ਬਦਮਾਸ਼ ਨੇ, ਧਰਨਾ ਖਰਾਬ ਹੁੰਦਾ ਹਨਾ। ਕਿ ਉਹ ਹੁਣ ਜਦੋਂ ਹਜੂਮ ਦੇ ਨਾਲ ਉੱਥੇ ਪਹੁੰਚ ਗਿਆ ਆਪਦੇ ਦਿਮਾਗ ਤੇ ਆਪਦੀ ਸੋਝੀ ਨਾਲ, ਫਿਰ ਇਹਦੇ 'ਚ ਵਿਰੋਧ ਕਰਨ ਵਾਲੀ ਕੀ ਗੱਲ ਹੈ? ਜੇ ਉਹ ਪਹੁੰਚ ਗਿਆ ਉੱਥੇ ਜਾ ਕੇ ਉਹਨੇ ਫੈਸਲਾ ਲਿੱਤਾ, ਸਰਕਾਰ ਨੂੰ ਸੜਕ ਤੇ ਲਿਆਇਆ। ਫੈਸਲਾ ਉਹਨੇ ਸਾਰਿਆਂ ਦੀ ਸਹਿਮਤੀ ਨਾਲ ਲਿਆ, ਉਹ ਕਿਹੜਾ ਇਕੱਲਾ ਗਿਆ। ਉਹ ਜਿਵੇਂ ਦੱਸ ਰਿਹਾ ਆਪਦੀ ਇੰਟਰਵਿਊ 'ਚ ਕਾਕਾ ਕੋਟੜਾ, ਹੋਰ ਕਿੰਨੇ ਸਰਜੀਤ ਸਿੰਘ ਫੂਲ ਵਰਗੇ ਕਿੰਨੇ ਧਾਕੜ ਸਾਰੀ ਉਮਰ ਖੜ ਲੜਨ ਭਿੜਨ ਵਾਲੇ ਬੰਦੇ। ਤੁਸੀਂ ਚੱਕ ਸਕਦੇ ਹੋ ਰਿਕਾਰਡ ਸਰਜੀਤ ਫੂਲ ਦਾ, ਸਾਰੀ ਉਮਰ ਲੜਿਆ ਉਹਨੇ, ਅੱਧੀ ਉਮਰ ਜੇਲ੍ਹਾਂ 'ਚ ਕੱਢਤੀ। ਚਾਹੇ ਜਿਵੇਂ ਮਰਜ਼ੀ ਹੈ ਕੁਛ ਉਹ ਆਪਣੇ ਆਪਣੇ ਉੱਥੇ ਅੰਮ੍ਰਿਤਪਾਲ ਦੇ ਸਪੋਰਟਰ ਵੀ ਗਏ ਸੀ ਪੂਰੇ, ਜਿਹੜੇ ਜਿਨ੍ਹਾਂ ਦੇ ਦਿਲ 'ਚ ਅੰਮ੍ਰਿਤਪਾਲ ਲਈ, ਇਹ ਤਾਂ ਮੰਡੀਰ ਗਈ ਸੀ ਨਾ ਉੱਥੇ ਇਕੱਲੀ, ਜਿਹਨਾਂ ਦੇ ਦਿਲ 'ਚ ਅੰਮ੍ਰਿਤਪਾਲ ਵੇਲੇ ਕੁਛ ਨਹੀਂ ਕਰ ਸਕੇ ਉਹ ਗਏ ਸੀ, ਦੀਪ ਸਿੱਧੂ ਵੇਲੇ ਕੁਛ ਨਹੀਂ ਕਰ ਸਕੇ ਉਹ ਲੋਕ ਗਏ ਸੀ, ਹਨਾ। ਤੇ ਫਿਰ ਉਹ ਤਾਂ ਫਿਰ ਵੀ ਆ ਜਾਣਗੇ। ਹੁਣ ਇਹ ਤਾਂ ਫਿਰ ਯਾਰ ਫਿਰ ਕਰੀਏ ਕੀ ਆਪਾਂ, ਕਿੱਥੇ ਜਾਈਏ ਫਿਰ ਜਦੋਂ ਇਹ ਵਾਅਦੇ ਕਰ ਗਏ ਹੁਣ।
ਮੈਂ ਦੱਸਦਾ ਤੁਹਾਨੂੰ, ਇੱਕ ਕਹਾਣੀ ਜੀ ਚੱਲਦੀ ਸੀ ਪਹਿਲਾਂ, ਚੱਲਦੀ ਸੀ ਚਲੋ ਸੰਗਰੂਰ ਕੋਠੀ ਘੇਰਨੀ ਆ ਉਹਨਾਂ ਚੈਨਲਾਂ ਤੇ, ਹੁਣ ਉਹਨਾਂ ਚੈਨਲਾਂ ਦੀ ਇਹ ਚੀਜ਼ ਚੱਲ ਰਹੀ ਹੈ ਕਿ ਨਾਰਾਜ਼ ਹੋ ਗਏ, ਅਸੀਂ ਤਾਂ ਰਹਿਣ ਲਈ ਗਏ ਸੀਗੇ, ਉਦੋਂ ਮੁੜ ਕੇ ਕਿਉਂ ਆ ਗਏ 10 ਤਰੀਕ ਨੂੰ, ਅਸੀਂ ਤਾਂ ਪੱਕਾ ਮੋਰਚਾ ਲਾਉਣਾ ਸੀ ਜਾਂ ਕੁਝ ਇਦਾਂ।
ਹਾਂ, ਇਹ
ਤੁਸੀਂ ਵੀ ਨੋਟ ਕੀਤੀ ਹੋਣੀ ਆ।
ਇਹ ਗੱਲ ਮੈਂ ਨੋਟ ਕਰੀ ਆ, ਮੈਂ ਵੀ ਪੱਕਾ ਮੋਰਚਾ ਲਾਉਣ ਦੇ ਹੱਕ 'ਚ ਸੀਗਾ ਵੀ ਪੱਕਾ ਮੋਰਚਾ ਲਾਉਣਾ ਹੈ। ਫਿਰ ਉਹ ਹੁਣ ਉੱਥੇ ਕੀ ਕਰਦਾ, ਜਦੋਂ ਹੁਣ ਇੰਨੀ ਮੰਡੀਰ ਪਹੁੰਚ ਗਈ ਉੱਥੇ, ਉਹ ਹੁਣ ਕੋਈ ਬੰਦਾ ਸ਼ਰਾਰਤੀ ਵਿੱਚ ਕੋਈ ਗੜਬੜ ਕਰ ਦਿੰਦਾ ਉੱਥੇ, ਹਨਾ। ਫਿਰ ਅੱਜ ਉੱਥੇ ਉਸੇ ਚੈਨਲ ਤੇ ਲੱਖਾ ਮੰਨ ਲਓ ਉੱਥੇ ਮੋਰਚਾ ਲਾ ਦਿੰਦਾ ਹੀ ਬਹਿ ਜਾਓ। ਹੁਣ ਲੱਖਾ ਕੱਲਾ ਇੱਕ ਲੀਡਰ ਹੈ, ਸਰਜੀਤ ਫੂਲ ਤਿੰਨ ਬੰਦੇ ਤੋਂ ਕੋਈ ਹੋਰ ਲੀਡਰ ਉੱਥੇ ਪਹੁੰਚ ਨਹੀਂ ਦਿੱਤਾ ਸਰਕਾਰ ਨੇ। ਇਹ ਸਰਕਾਰ ਦੀ ਸਿਰਜਿਆ ਹੋਇਆ ਵਰਤਾਂਤ ਹੋਵੇ, ਕੀ ਪਤਾ ਵੀ ਐਂ ਬਦਨਾਮ ਕਰਾ ਦਈਏ ਆਪਾਂ।
ਤੁਹਾਨੂੰ ਲੱਗਦਾ ਕਿ ਇਹਦੇ ਪਿੱਛੇ ਸਰਕਾਰ ਦੀ ਕਹਾਣੀ ਹੋ ਸਕਦੀ ਹੈ?
ਮੈਂ ਤਾਂ ਪੂਰਾ ਸਮਝ ਸਕਦਾ ਵੀ ਇਹ ਸਰਕਾਰ ਜਾਣ ਕੇ ਬਦਨਾਮ ਕਰਾਉਣਾ ਚਾਹੁੰਦੀ ਹੋਵੇ ਕਿਸੇ ਇੱਕ ਖਾਸ ਸਪੈਸ਼ਲ ਬੰਦੇ ਨੂੰ।
ਨੈਰੇਟਿਵ ਫੈਲਾਇਆ ਜਾ ਰਿਹਾ, IT cell ਕਿੰਨਾ ਤਕੜਾ ਹੈਗਾ।
ਵੀ ਤੁਹਾਨੂੰ ਲੱਗਦਾ ਵੀ ਉਹਨੂੰ ਜਾਣ ਕੇ ਖੁੱਲ੍ਹ ਦੇਤੀ ਤੇ ਦੂਜਿਆਂ ਨੂੰ ਰੋਕ?
ਨਹੀਂ ਨਹੀਂ, ਜਾਣ ਕੇ ਖੁੱਲ ਨਹੀਂ ਦਿੱਤੀ ਯਾਰ, ਜਾਣ ਕੇ ਕੌਣ ਖੁੱਲ ਦਿੱਤਾ ਦਿੱਤੀ, ਕਿਉਂ ਖੁੱਲ?
ਹਾਂ। ਹੂੰ
ਉਹ ਤਾਂ ਆਪ ਦੇ ਦਿਮਾਗ ਨਾਲ, ਆਪ ਦੇ ਜਦੋਂ ਉਹ ਦੱਸ ਰਿਹਾ ਹੈ, ਆਪ ਦੀ ਜ਼ਬਾਨੀ ਦੱਸ ਰਿਹਾ ਉਹ ਵੀ ਮੈਂ ਐਂ ਪਹੁੰਚਿਆ।
ਹੂੰ
ਫਿਰ ਸੁਰਜੀਤ ਫੂਲ ਨੂੰ ਵੀ ਜਾਣ ਕੇ ਖੁੱਲ ਦਿੱਤੀ, ਜਿਹੜੇ ਹੋਰ 50 ਬੰਦੇ, ਲੱਖਾਂ ਲੋਕ, ਮੇਰੀ ਮਾਤਾ ਗਈ ਹੈ, ਚਲੋ ਐਂ ਲਾਓ, ਮੇਰੀ ਮਾਤਾ ਨੂੰ ਵੀ ਖੁੱਲ ਦਿੱਤੀ ਉੱਥੇ ਜਾਣ ਦੀ।
ਹੂੰ
ਮੇਰੀ ਮਾਤਾ 12 ਵਜੇ ਕੋਠੀ ਮੂਹਰੇ ਪਹੁੰਚ ਗਈ ਸੀ, 90 ਬੰਦੇ ਸੀ ਸਰ, ਸਾਡੇ ਮਾਨਸਾ ਦੀ ਇੱਕ ਆਪਣੇ ਇੰਦਰਜੀਤ ਸਿੰਘ ਮੁੰਸ਼ੀ ਸੀ ਨਾਲ। ਫਿਰ ਤਾਂ ਮੇਰੀ ਮਾਤਾ ਨੂੰ ਵੀ ਖੁੱਲ ਦਿੱਤੀ ਪੁਲਿਸ ਨੇ, ਮੇਰੀ ਮਾਤਾ ਵੀ ਪੁਲਿਸ ਨਾਲ ਮਿਲ ਕੇ ਬਾਗੀ।
ਹੂੰ ਹੂੰ। ਇਹ ਤਾਂ ਫਿਰ ਇਹ ਜਿਹੜੇ ਲੋਕ ਘਰੇ ਬੈਠੇ ਆਪਦਾ ਕਿਆਸ ਰਾਈਆਂ ਲਾਉਂਦੇ ਹੈ, ਜਾਂ ਫਿਰ ਉਹਨਾਂ ਦਾ IT cell ਆ।
ਇਹ ਤਾਂ ਯਾਰ ਲੋਕਾਂ ਨੂੰ ਸਮਝਣਾ ਚਾਹੀਦਾ। ਹੁਣ ਕੱਲ ਨੂੰ ਵੀਰੇ ਜੇ ਮੰਨ ਲਾ ਮੈਨੂੰ ਭੇਜ ਦਿੰਦੇ ਉੱਥੇ ਇਕੱਲੇ ਨੂੰ, ਹੋਰਾਂ ਨੂੰ ਬੰਦ ਕਰ ਲੈਂਦੇ, ਮੈਂ ਵਗ ਜਾਂਦਾ ਉੱਥੇ ਤੇ ਫਿਰ ਮੈਥੋਂ ਕੋਈ ਡਿਸੀਜਨ ਲਿਆ ਜਾਂਦਾ ਜਾਂ ਮੈਂ ਉੱਥੇ ਬਿਠਾ ਲੈਂਦਾ, ਉੱਥੇ ਕੋਈ ਲੜਾਈ ਹੋ ਜਾਂਦੀ, ਫਿਰ ਮੈਨੂੰ ਦੂਜੇ ਲੋਡ ਕਰ ਲੈਂਦੇ।
ਹੂੰ
ਹੁਣ ਲੋਕਾਂ ਨੂੰ ਸੋਚਣਾ ਚਾਹੀਦਾ ਯਾਰ, ਜੋ ਲੋਕਾਂ ਲਈ ਲੜ ਰਹੇ ਨੇ, ਲੋਕਾਂ ਲਈ ਭਿੜ ਰਹੇ ਨੇ, ਉਹਨਾਂ ਨੂੰ ਉਹਨਾਂ ਦੀ ਯਾਰ ਉਹਨਾਂ ਦਾ ਇੰਨੀ ਛੇਤੀ ਵਿਰੋਧ ਤਾਂ ਨਹੀਂ ਕਰਨੀ ਚਾਹੀਦੀ।
ਹੂੰ
ਦੇਖੋ ਮੈਂ ਤੁਹਾਨੂੰ ਸਾਫ਼ ਸਪਸ਼ਟ ਗੱਲ ਦੱਸਦਾ, ਮੈਂ ਕਿਸੇ ਦਾ ਹਮਾਇਤੀ ਨਹੀਂ, ਕਿਸੇ ਦਾ ਵਿਰੋਧੀ ਨਹੀਂ। ਲੱਖੇ ਨੇ ਮੇਰੀ ਮਾਤਾ ਨਾਲ 1.5 ਮਹੀਨਾ ਲਗਾਤਾਰ ਆਪਦੀ ਗੱਡੀ 'ਚ ਬਿਨਾਂ ਤੇਲ ਪਵਾਏ ਪ੍ਰਚਾਰ ਕਰਿਆ ਸੀ, ਮੇਰੇ ਜੋ ਮੈਂ ਅੰਦਰ ਸੀ, ਹਨਾ, ਮੇਰੇ ਘਰਦਿਆਂ ਨਾਲ
ਹੂੰ। ਬਿਲਕੁਲ। ਹੂੰ
1.5 ਮਹੀਨਾ ਲਗਾਤਾਰ। ਕੋਈ ਮੇਰੀ ਉਹਦੇ ਨਾਲ ਯਾਰੀ ਨਹੀਂ ਸੀ, ਕੋਈ ਮੇਰੀ ਉਹਦੇ ਨਾਲ ਲਿਹਾਜ਼ ਨਹੀਂ, ਜਾਂ ਮੇਰੀ ਵੀ ਹੁਣ ਵੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ 29 ਤਰੀਕ ਤੋਂ, ਆਪਣਾ 29 28 ਤਰੀਕ ਤੋਂ ਬਾਅਦ ਦੀ, ਹਨਾ।
ਹੂੰ
ਗੱਲ ਕਰ ਯਾਰ, ਫਿਰ ਦਿਮਾਗ ਹੁਣ ਜਦੋਂ ਆਏ ਵੀਡੀਓਆਂ ਦੇਖ ਰਹੇ ਆ, ਹਾਂ ਨੈਰੇਟਿਵ ਚਲਾਇਆ ਵੀ, ਫਿਰ ਇਹ ਗੱਲ ਨੂੰ ਸਾਡੇ ਖਿਲਾਫ ਵੀ ਚਲਾ ਸਕਦੇ ਨੇ ਯਾਰ,
ਹੂੰ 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 ਹੂੰ।
ਹਨਾ। ਇਹ ਤਾਂ ਅਗਲੇ ਦੇ ਉਹ ਤੋਂ, ਇਹ ਤਾਂ ਤੁਸੀਂ ਨਾ ਉਹ ਤੋਂ ਪੁੱਛ ਵੀ ਉਹ ਪਹੁੰਚ ਗਿਆ, ਉਹ ਦੱਸੀ ਜਾਂਦਾ ਵੀ ਮੈਂ ਭਾਈ ਐ ਇਕੱਠ ਨਾਲ ਪਹੁੰਚਿਆ।
ਇਹ ਤਾਂ ਉਹ ਤਾਂ ਉਹਨੇ ਕਲੀਅਰ ਕਰਤੀ ਕਿ ਮੈਂ ਬਹੁਤ ਪੁਰਾਣਾ ਖਿਡਾਰੀ ਆ, ਮੈਨੂੰ ਪਤਾ ਤਜਰਬੇਕਾਰ ਬੰਦਾ ਮੈਂ।
ਹਾਂ ਹਾਂ, ਹੁਣ ਮੈਨੂੰ ਨਜ਼ਰਬੰਦ ਪਹਿਲੀ ਵਾਰ ਹੋਇਆ, ਮੈਂ ਦੂਜੀ ਵਾਰ ਨਜ਼ਰਬੰਦ ਹੋਇਆ, ਉਹਦੇ ਪਹਿਲਾਂ ਅੰਮ੍ਰਿਤਪਾਲ ਦਿਨ ਕਰਿਆ ਸੀ। ਹੁਣ ਅਗਲੀ ਵਾਰ ਤੋਂ ਮੈਂ ਵੀ ਨਹੀਂ ਹੁੰਦਾ ਨਜ਼ਰਬੰਦ, ਐ ਮੈਂ ਹੁਸ਼ਿਆਰ ਹੋ ਜਾਊਂਗਾ।
ਹੂੰ ਹੂੰ, ਤਜਰਬਾ ਹੋ ਗਿਆ। ਹੂੰ
ਬਟ ਯਾਰ ਫਿਰ ਗੱਲ ਐਂ ਵੀ ਆਉਂਦੀ ਹੈ, ਜਦੋਂ ਸਰਕਾਰ ਸਾਨੂੰ ਉੱਥੇ ਜਾਣ ਹੀ ਨਹੀਂ ਦੇਣ ਚਾਹੁੰਦੀ, ਆਪਾਂ ਤਾਂ ਉੱਥੇ ਹੱਕ ਮੰਗਣ ਹੀ ਜਾਣਾ ਨਾ, ਪ੍ਰੋਟੈਸਟ ਕਰਨਾ ਕੋਈ ਗੁਨਾਹ ਗੁਨਾਹ ਹੈਗਾ?
ਹੂੰ ਹੂੰ।
ਜਦੋਂ ਉਦੋਂ ਉਹ ਨਜ਼ਰਬੰਦ ਕਿਉਂ ਕਰਦੀ ਆ ਉਹ ਪ੍ਰੋਟੈਸਟ? ਆਪਾਂ ਕਿਹੜਾ ਚੋਰੀ ਕਰਨ ਜਾਣਾ, ਸ਼ਰੇਆਮ ਜਾਵਾਂਗੇ ਆਪਾਂ। ਆਪਾਂ ਕਿਉਂ ਭਾਈਆਂ ਨਾਲ ਲੜ ਕੇ ਜਾਈਏ ਆਪਦੇ ਨਾਲ?
ਸਹੀ ਆ।
ਤੇ ਇੱਕ ਤਾਂ ਇਹ ਐਂ ਕਹਿ ਰਿਹਾ ਮੁੱਖ ਮੰਤਰੀ ਵੀ ਇਸ ਤਾਂ ਸਭ ਦਾ ਆਗਮਨ ਕਰਦੇ ਆ, ਸਾਡੇ ਘਰ ਘੇਰ ਲੋ ਆ ਕੇ, ਸੜਕਾਂ ਨਾ ਘੇਰੋ।
ਹੂੰ
ਫਿਰ ਜਦੋਂ ਘਰ ਘੇਰਨ ਜਾਂਦੇ ਆ ਉਦੋਂ ਇਹ ਇਹੋ ਜਿਹਾ ਕੁਛ ਕਰਦੇ ਨੇ।
ਹੂੰ।
ਇਹ ਗੱਲ ਤੁਸੀਂ ਜੀ ਜਿਹੜਾ ਉਹ 18 ਮੈਂਬਰੀ ਕਮੇਟੀ ਬਣੀ ਹੋਈ ਆ ਉਹਨਾਂ ਤੋਂ ਪੁੱਛੋ ਵੀ ਭਾਈ ਤੁਹਾਡੀ ਰਾਏ ਨਾਲ ਹੋਇਆ ਜਾਂ ਤੁਹਾਡੀ ਸਹਿਮਤੀ ਨਾਲ ਹੋਇਆ, ਮੈਨੂੰ ਨਾ ਪੁੱਛੋ, ਮੈਂ ਤਾਂ ਇੱਕ ਸਿਪਾਹੀ ਐ ਨਸ਼ੇ ਵਿਰੁੱਧ ਲੜਨ ਵਾਲਾ।
ਜੀ, ਤੁਹਾਨੂੰ ਲੱਗਦਾ ਫਿਰ 10 ਨੂੰ ਛੱਡ ਦੇਣਗੇ ਜਾਂ ਫਿਰ ਜਿੰਨਾ ਚਿਰ ਤਰੀਕ ਨਹੀਂ ਪੈਂਦੀ?
ਇਹ ਗੱਲ ਮੈਂ ਤੁਹਾਨੂੰ ਦੱਸ ਸਕਦਾ ਗਾ ਵੀ 10 ਨੂੰ ਉਹ ਕੈਂਸਲੇਸ਼ਨ ਕਰਕੇ ਨਹੀਂ ਛੱਡਦੇ, ਜਾਂ ਤਾਂ ਉਹ ਜ਼ਮਾਨਤ ਕਰਵਾਉਣਗੇ ਜਾਂ ਉਹ ਕੋਈ ਸਾਈਨ ਕਰਵਾਉਣਗੇ ਜਾਂ ਉਹ ਮੈਨੂੰ ਮੇਰੇ ਵੇਲੇ ਪਤਾ ਕੀ ਕਹਿੰਦੇ ਸੀ, ਜਦੋਂ ਸਟੇਜ ਤੇ ਆ ਕੇ ਉਹਨਾਂ ਨੇ ਬਿਆਨ ਦਿੱਤੇ, ਉਹ ਅਸਲੀ ਦੇ ਮੇਰੇ ਕੋਲ ਜੇਲ੍ਹ 'ਚ ਕੁੱਲ ਅਫਸਰਸ਼ਾਹੀ ਪਹੁੰਚਦੀ ਸੀ A to Z, ਮੈਨੂੰ ਲਾਲਚ ਦਿੰਦੇ ਸੀ ਵੀ ਤੂੰ ਇੱਕ ਸਾਈਨ ਕਰ ਦੇ, ਜਾਂ ਮੇਰੇ ਪਰਿਵਾਰ ਨੂੰ ਕਹਿੰਦੇ ਸੀ ਵੀ ਤੂੰ ਇੱਕ ਸਾਈਨ ਕਰ ਦੇ, ਸਾਰਾ ਕੁਝ ਅਸੀਂ ਕਰਾਂਗੇ।
ਹੂੰ ਹੂੰ। ਮੁਕਤਸਰ ਵਾਲੀ ਜੇਲ੍ਹ ਚ। ਹੂੰ
ਆ ਮੈਂ ਅੜਿੱਗ ਰਿਹਾ, ਮੈਂ ਭਾਈ ਆਪਣੀ ਜਥੇਬੰਦੀਆਂ ਤੇ ਵਿਸ਼ਵਾਸ ਰੱਖਿਆ, ਮੇਰੀ ਜਥੇਬੰਦੀਆਂ ਮੇਰੇ ਪਿੱਛੇ ਲੜੀਆਂ, ਬਟ ਫੇਰ ਵੀ ਉਹ ਐਂਡ ਤੇ ਆ ਕੇ, ਜਮਾਂ ਅਖੀਰ ਤੇ ਆ ਕੇ ਆਪਦੀ ਚਾਲ ਖੇਡ ਗਏ।
ਹੂੰ
ਹਜੇ ਹੁਣ ਕੱਲੀ ਕੈਂਸਲੇਸ਼ਨ ਪਾਉਣੀ ਬਾਕੀ ਹੈ, ਮੇਰੇ ਪਰਚੇ ਕੈਂਸਲ ਹੋ ਜਾਣਗੇ, ਕੋਈ ਚੱਕਰ ਨਹੀਂ, ਹੋਰ ਪਾ ਦੇਣ 10-20 ਲੋਕਾਂ ਲੜਦਿਆਂ ਤੇ ਪਰਚੇ ਪੈਂਦੀ ਹੁੰਦੇ ਨੇ, ਹਨਾ।
ਹੂੰ ਹੂੰ
ਹੁਣ ਕੱਲ ਨੂੰ ਯਾਰ ਕੋਈ ਮੈਨੂੰ ਕਹਦੇ ਯਾਰ ਇਹ ਗੱਲ ਯਾਰ ਮੇਰੇ ਨਾਲ ਵੀ ਇਹ ਐਂ ਕਰਦਾ, ਇਹ ਐਂ ਕਰਦਾ, ਹਾਲਾਂਕਿ ਮੈਂ ਸਾਫ਼ ਕਰਿਆ ਹੋਇਆ, ਮੇਰਾ ਕਿਸੇ ਰਾਜਨੀਤਿਕ ਜਾਂ ਵੋਟਾਂ ਮੰਗਣ ਦਾ ਕੋਈ ਮੇਰਾ ਜਾਂ ਦੇਣ ਦਾ ਜਾਂ ਲੈਣ ਦਾ ਕੋਈ ਉਹ ਨਹੀਂ ਹੈਗਾ, ਹਨਾ।
ਹੂੰ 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 ਹੂੰ।
ਫਿਰ ਯਾਰ ਇਹ ਤਾਂ ਗਲਤ ਗੱਲ ਹੈ ਨਾ, ਲੋਕ ਰਜਾਈਆਂ 'ਚ ਬੈਠੇ ਜਿਵੇਂ ਅਗਲਾ ਕਹਿ ਹੁੰਦਾ ਹੈ ਅੱਜ ਚੰਗਾ ਕਹਿਤਾ ਕੱਲ ਮਾੜਾ ਕਹਿਤਾ, ਇਹ ਗੱਲ ਤਾਂ ਮਾੜੀ ਹੈ।
ਹਾਂ।
ਫਿਰ 10 ਤਰੀਕ ਨੂੰ ਫੇਰ ਨਹੀਂ ਜਾ ਸਕਦੇ ਜੇ ਨਾ ਛੱਡਿਆ,
ਹੂੰ
ਸਮਾਂ ਦੀ ਇਕੱਠੇ ਹੋ ਕੇ ਵਗ ਜਾਣ, ਵਿੱਚ ਹੀ ਬੰਦੀ ਸਿੰਘਾਂ ਦਾ ਮੋਰਚਾ ਲਾ ਦੇਣ,
ਹੂੰ
ਸਮਾਂ ਦੀ ਰੋਹ ਵੱਧ ਭੜਕੂਗਾ ਜੇ 10 ਨੂੰ ਨਾ ਛੱਡਿਆ।
ਹੂੰ।
ਕਿਵੇਂ ਵੀ ਇਹਨਾਂ ਨੇ ਵਾਅਦਾ ਕਰਿਆ ਸੀ ਆ ਕੇ, ਇਹ ਵਾਅਦਿਆਂ ਤੋਂ ਮੁੱਕਰ ਗਏ।
ਪਰ ਨਾਲ 13 ਦੀ ਤਿਆਰੀ ਕਿਸਾਨ ਯੂਨੀਅਨ ਦੀ ਦਿੱਲੀ ਜਾਣ ਦੀ ਵੀ ਆ।
13 ਦੀ ਤਿਆਰੀ ਕਿਸਾਨ ਯੂਨੀਅਨ ਦਾ, 12 ਦੀ ਤਿਆਰੀ ਸੰਤਾਂ ਦੀ ਬਰਸੀ ਦੀ ਆ, 15 ਦੀ ਤਿਆਰੀ ਦੀਪ ਸਿੱਧੂ ਦੀ ਬਰਸੀ ਦੀ ਆ, 18 ਦੀ ਤਿਆਰੀ ਫੇਰ ਬਰਸੀ ਦੀ ਹੈ।
ਹਾਂ, ਪਰ ਜਿਹੜੇ ਜਾਣ ਵਾਲੇ ਆ, ਇੱਕ ਪਰਮਿੰਦਰ ਜੀ ਇਹ ਵੀ ਗੱਲ ਨੋਟ ਕਰਿਓ ਕਿ ਜਿਹੜੇ ਜਾਣ ਵਾਲੇ ਉਹ ਤਾਂ ਬੰਦੇ ਉਹੀ ਰਹਿਣੇ ਆ।
ਹੁਣ
ਇਹ 10 20 50 ਹਜ਼ਾਰ ਬੰਦਾ ਜਿਹੜਾ ਪੰਜਾਬ 'ਚ ਉਹੀ ਨਿਕਲਦਾ ਜਿਹੜਾ ਹਰ ਵਾਰੀ ਹਰੇਕ ਥਾਂ ਤੇ ਪਹੁੰਚਦਾ, ਪਰ ਉਹਨਾਂ ਦੀ ਐਨਰਜੀ ਉਹ ਪਿੱਛੇ।
ਮੈਂ ਤੁਹਾਨੂੰ ਗੱਲ ਦੱਸਾਂ, ਜ਼ਿਆਦਾਤਰ ਲੋਕ ਜੋ ਹਰ ਵਾਰ ਇਕੱਠ ਤੇ ਜਾਂਦੇ ਨੇ ਉਹ ਸੇਮ ਬੰਦਾ ਹੁੰਦਾ ਜੋ ਦਿੱਲੀ ਮੋਰਚੇ ਤੇ ਗਿਆ ਜਾਂ ਮੇਰੇ ਮੋਰਚੇ ਤੇ ਆਇਆ ਜਾਂ ਕਿਸੇ ਵੀ ਮੋਰਚੇ ਤੇ ਜਾਂਦਾ, ਉਹੀ ਬੰਦੇ ਨੇ, ਉਹੀ ਸਿੱਖ ਨੇ, ਉਹੀ ਪੱਤਰਕਾਰ ਨੇ, ਉਹੀ ਬੰਦੇ ਨੇ।
ਹੂੰ। ਪੱਤਰਕਾਰ ਨੇ, ਉਹੀ ਲੋਕ ਨੇ ਬਸ। ਹੂੰ
ਬਟ ਯਾਰ ਤੁਸੀਂ ਮਾੜੀ ਜਿਹੀ ਗੱਲ ਨੂੰ, ਮੇਰੀ ਪੱਤਰਕਾਰਾਂ ਨੂੰ ਬੇਨਤੀ ਹੈ ਵੀ ਆ ਸਪੋਰਟ ਕਰੋ ਅਗਲੇ ਦੀ, ਵਿਰੋਧ ਤਾਂ ਨਾ ਕਰੋ।
ਹੂੰ ਹੂੰ।
10 ਤਰੀਕ ਦਾ ਇੰਤਜ਼ਾਰ ਕਰੋ ਨਾ ਪਹਿਲਾਂ ਤਾਂ, ਜੇ ਨਾ ਛੱਡਣਗੇ ਫਿਰ ਇਹ 'ਚ ਮੇਰੀ ਗੱਲ ਸੁਣੋ, ਜੇ 10 ਨੂੰ ਨਾ ਛੱਡਿਆ ਇਹਦੇ 'ਚ ਉੱਥੇ ਉਹਨਾਂ ਦਾ ਕੀ ਕਸੂਰ ਹੈ?
ਠੀਕ ਹੈ, ਸਹੀ ਆ। ਹੂੰ
ਉਹਨਾਂ ਨੇ ਤਾਂ ਵਾਅਦਾ ਲੈ ਲੈਣਾ ਵੀ 10 ਨੂੰ ਛੱਡਾਂਗੇ ਅਸੀਂ ਲੱਖੇ ਨੂੰ, ਉਹ ਤਾਂ ਵਾਅਦਾ ਤੁਸੀਂ ਸੁਣੀ ਹੈ ਨਾ ਵੀ ਇੰਟਰਵਿਊ ਸਾਰੀ, ਹਨਾ।
ਹੂੰ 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 ਹੂੰ। ਉਹ ਤਾਂ ਮੈਕ ਤੇ ਬੋਲਿਆ ਨਾ।
ਫਿਰ ਇਹਦੇ 'ਚ ਕੀ ਗਲਤ ਹੋ ਗਿਆ? ਮੰਨ ਲੈ ਉਹ ਕਹਿ ਜਾਂਦਾ ਬਹਿ ਜਾਓ, ਬਿਠਾ ਲੈਂਦਾ ਉੱਥੇ ਸਭ ਨੂੰ, ਤੇ ਕੋਈ ਉੱਥੇ ਸ਼ਰਾਰਤ ਕਰ ਦਿੰਦਾ ਕਿਸੇ ਨਾਲ ਕੋਈ, ਤੇ ਫੇਰ ਅੱਜ ਕੀ ਨੈਟ ਵੀ ਵਰਤ ਚੱਲਣਾ ਸੀਗਾ।
ਹੂੰ ਹੂੰ ਹੂੰ। ਸਹੀ ਆ।
ਉਹ ਬਈ ਲੜਦੇ ਲੋਕਾਂ ਦਾ ਸਾਥ ਦਿਆ ਕਰੋ ਯਾਰ, ਲੱਤਾਂ ਖਿੱਚਣ ਵਾਲੀ ਗੱਲ ਨਾ ਕਰਿਆ ਕਰੋ।
ਹੂੰ। ਤੇ ਹੁਣ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾ? ਕਿਸਾਨੀ ਅੰਦੋਲਨ ਕਾਮਯਾਬ ਹੋਊ ਨਾਲ ਸਰਕਾਰ
ਮੈਂ ਤਾਂ ਕਹਿਣਾ ਹਰ ਅੰਦੋਲਨ ਕਾਮਯਾਬ ਹੋਵੇ, ਅੰਦੋਲਨ ਹਰ ਹੀ ਕਾਮਯਾਬ ਹੋਣਾ ਚਾਹੀਦਾ, ਹਰੇਕ ਅੰਦੋਲਨ ਸਿਰੇ ਚੜ੍ਹਨਾ ਚਾਹੀਦਾ, ਪੂਰਨ ਤੌਰ ਤੇ ਜਿੱਤ ਹੋਣੀ ਚਾਹੀਦੀ ਹੈ।
ਹੂੰ ਹੂੰ
ਮੈਂ ਤਾਂ ਕਹਿਣਾ ਲੜਦੇ ਲੋਕਾਂ ਦੀ ਜਿੱਤ ਹੋਣੀ ਚਾਹੀਦੀ ਹੈ, ਜੋ ਲੋਕ ਲੜਦੇ ਲੋਕਾਂ ਦੀ ਇੱਕ ਜਿੱਤ ਹੋਣੀ ਚਾਹੀਦੀ ਹੈ, ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਹੋਣੀ ਚਾਹੀਦੀ ਹੈ।
ਹੂੰ। ਪਰ ਲੋਕ ਥੋੜਾ ਜਿਹਾ ਮਾਝੇ ਵਾਲੇ ਲੋਕਾਂ ਦਾ,
ਪਰ ਇਹ ਸਰਕਾਰ ਹੀ ਕਰਦੀਆਂ ਹੁੰਦੀਆਂ ਨੇ ਵੀ ਲੋਕਾਂ ਦੇ ਦਿਲ ਕਿਵੇਂ ਤੋੜਿਆ ਜਾਵੇ।
ਥੋੜੇ ਜਿਹੇ ਮਾਝੇ ਵਾਲੇ ਏਰੀਏ ਦੇ ਲੋਕਾਂ ਦਾ ਨਾਰਾਜ਼ਗੀ ਹੈਗੀ, ਉਹ ਕਹਿੰਦੇ ਕਿ ਜਦੋਂ ਭਾਊ ਦੀ ਗੱਲ ਅੰਮ੍ਰਿਤਪਾਲ ਦੀ ਆਈ ਸੀ ਉਦੋਂ ਲੋਕਾਂ ਨੇ ਇੰਨਾ ਇਕੱਠ ਨਹੀਂ ਕੀਤਾ।
ਯਾਰ ਮੇਰੀ ਗੱਲ ਸੁਣ, ਫਿਰ ਇਹੀ ਤਾਂ ਗੱਲ ਆਉਂਦੀ ਹੈ ਨਾ, ਤੁਸੀਂ ਚੱਲ ਹਾਂ ਹੀ ਲਾ ਲਓ, ਅੰਮ੍ਰਿਤਪਾਲ ਵੇਲੇ ਕੌਣ ਬੋਲਿਆ ਸੀ ਆਪਣੇ ਮਾਲਵੇ ਚੋਂ?
ਹਾਂ, ਨਾਰਾਜ਼ਗੀ ਜਤਾਉਂਦੇ ਆ। ਹੂੰ
ਕੌਣ ਬੋਲਿਆ ਸੀ ਉਹਨਾਂ ਕੋਲ?
ਲੱਖਾ ਲਾਈਵ ਹੋ ਕੇ ਤਾਂ ਬੋਲਦਾ ਹੁੰਦਾ ਸੀ।
ਲਾਈਵ ਹੋ ਕੇ ਇਕੱਠਾਂ 'ਤੇ ਵੀ ਗਿਆ, ਉਹ ਨੈਟ ਬੰਦ ਕਰਿਆ ਹੋਇਆ ਦੋ ਵਾਰ। ਤੇ ਫਿਰ ਉਹ ਚੀਜ਼ਾਂ ਲੋਕ ਕਾਹਤੋਂ ਨਹੀਂ ਸਮਝਦੇ ਯਾਰ, ਹਨਾ? ਭਾਊ ਮੇਰੇ ਬਹੁਤ, ਆਪਾਂ ਵੀ ਬੋਲਦੇ ਆ, ਜਦੋਂ ਮੈਂ ਜੇਲ੍ਹ 'ਚ ਸੀ, ਪਾਪਾ ਯਾਰ ਕਹਿੰਦਾ ਹੁਣ ਸਰਕਾਰਾਂ ਦੱਬ ਲੈਂਦੀਆਂ, ਹੁਣ ਬੋਲਾਂਗੇ ਭਾਊ ਖਾਤਰ, ਭਾਊ ਤੇ ਆ ਐਨਐਸਏ ਖਤਮ ਹੋਣ ਵਾਲੀ ਆ ਸਾਲ ਦੀ, ਇੱਕ ਸਾਲ ਦੀ। ਤੇ ਮਾਝੇ ਵਾਲੇ ਵੀਰਾਂ ਨੂੰ ਸਾਨੂੰ ਬੇਨਤੀ ਹੈ ਇਕੱਠੇ ਹੋ ਕੇ ਆਓ, ਇੱਕ ਧਰਤੀ ਤੇ ਇੱਕ ਥਾਂ ਲੜਾਂਗੇ ਆਪਾਂ ਇਕੱਠੇ ਹੋ ਕੇ। ਕੱਲੇ ਮਾਝੇ ਵਾਲਿਆਂ ਦਾ ਭਾਊ ਥੋੜੀ ਹੈ, ਭਾਊ ਸਾਡਾ ਵੀ ਹੈ, ਸਾਨੂੰ ਵੀ ਲੜਨਾ ਚਾਹੀਦਾ।
ਹੂੰ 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 ਹੂੰ
ਕੱਲੇ ਮਾਝੇ ਵਾਲਿਆਂ ਨੇ ਥੋੜੀ ਠੇਕਾ ਦਿੱਤਾ ਵਿਚਾਰਿਆਂ ਨੇ, ਭਾਊ ਤਾਂ ਸਭ ਦਾ ਸਾਂਝਾ ਹੈ।
ਥੋੜੀ ਜਿਹੀ ਨਾਰਾਜ਼ਗੀ ਜਤਾ ਗਏ ਉਹ, ਕਹਿੰਦੇ ਕਿ ਉਦੋਂ ਇਕੱਠ ਕੀਤੇ ਹੁੰਦੇ ਸ਼ਾਇਦ ਸਰਕਾਰ ਏਦਾਂ ਨਾ ਹੁੰਦੀ।
ਤੇ ਫਿਰ ਉਦੋਂ ਮਾਝੇ ਵਾਲੇ ਕਰ ਲੈਂਦੇ ਭਾਈ, ਉਦੋਂ ਉਹ ਕਰ ਲੈਂਦੇ, ਉਹ ਇਹਨਾਂ ਦਾ ਜ਼ੋਰ ਲਾਇਆ, ਆਪਾਂ ਵੀ ਜ਼ੋਰ ਲਾਵਾਂਗੇ, ਹੁਣ ਫੇਰ ਜ਼ੋਰ ਲਾਵਾਂਗੇ, ਹੁਣ ਕਰ ਲੈਣ ਇਕੱਠ। ਹੁਣ ਇਸੇ ਧਰਨੇ 10 ਨੂੰ ਬਹਾਨਾ ਛੱਡਿਆ, ਉੱਥੇ ਸਪੈਸ਼ਲ ਸਾਂਝਾ ਇਕੱਠ ਹੋ ਜੇ, ਮੈਂ ਤਾਂ ਕਹਿਣਾ ਭਾਊ ਲਈ ਵੀ ਹੋ ਜੇ, ਬੰਦੀ ਸਿੰਘਾਂ ਲਈ ਵੀ ਹੋ ਜੇ, ਸਭ ਲਈ ਹੋ ਜੇ।
ਬੰਦੀ ਸਿੰਘਾਂ ਦੇ ਆ ਸਕਦੇ ਆ, ਜਿਵੇਂ ਤੁਸੀਂ ਉਸ ਦਿਨ ਬਹੁਤ ਵਧੀਆ ਸਪੀਚ ਦਿੱਤੀ ਸੀ ਇੱਕ
ਬੰਦੀ ਸਿੰਘ, ਯਾਰ ਮੇਰੀ ਗੱਲ ਸੁਣਾ, ਭਾਊ ਨੂੰ ਅੰਦਰ ਬੈਠੇ ਨੂੰ ਵੋਟਾਂ 'ਚ ਖੜਾ ਕਰ ਦੇਣਾ।
ਪਰ ਉਹਨਾਂ ਦੇ ਪਰਚੇ ਹੋਰ ਤਰ੍ਹਾਂ ਦੇ ਕਈ ਨਹੀਂ ਮਿਲਣ ਦਾ ਨੋਮੀਨੇਟ ਹੋ ਸਕਦੇ।
ਯਾਰ ਮੇਰੀ ਗੱਲ ਸੁਣ ਯਾਰ ਬਾਈ, ਉਹੀ ਗੱਲ ਆ, 2007 ਚ ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀ ਪਰ ਪੀਐਮ ਦੇ, ਉਹਨਾਂ ਨੂੰ ਫਾਂਸੀ ਹੋਈ ਹੋਈ ਸੀ, ਉਹ 8 ਸਾਲਾਂ 'ਚ ਬਾਇੱਜ਼ਤ ਬਰੀ ਹੋ ਕੇ ਬਾਹਰ ਭੱਜ ਗਏ। ਹੋਰ ਕਈ ਐਮਪੀ, ਹੁਣ ਮੈਂ ਉਦਾਹਰਨਾਂ ਨਹੀਂ ਦੇ ਸਕਦਾ ਹਨਾ, ਕਈਆਂ ਦੇ ਉਹ ਮੁੱਖ ਮੰਤਰੀ ਦੇ ਬਾਹਰ ਵਗ ਗਏ, ਆਪਣਿਆਂ ਨਾਲ ਹੀ ਕਿਉਂ ਧੱਕਾ ਹੈਗਾ? ਇਹ ਦੋਹਰਾ ਕਾਨੂੰਨ ਆਪਣਿਆਂ ਲਈ ਹੀ ਕਿਉਂ ਹੈ?
ਸੋਚਣੀ ਪਊਗੀ ਨਾ, ਉੱਥੋਂ ਦੀਆਂ ਖੇਤਰੀ ਪਾਰਟੀਆਂ ਆਪਦੇ ਬੰਦਿਆਂ ਦੇ ਨਾਲ ਖੜਦੀਆਂ, ਪਰ ਇੱਥੋਂ ਦੀਆਂ ਖੇਤਰੀ ਪਾਰਟੀਆਂ ਨਹੀਂ ਨਾ ਖੜਦੀਆਂ।
ਇੱਥੋਂ ਦੀਆਂ ਖੇਤਰੀ ਪਾਰਟੀਆਂ ਫੇਲ, ਫਿਰ ਖੇਤਰੀ ਪਾਰਟੀ ਉਹ ਫੇਲ ਹੋ ਜਾਂਦੀ ਹੈ, ਉਹਦਾ ਕਾਰਨ ਇਹ ਹੁੰਦਾ ਜਦੋਂ ਉਹ ਆਪਦੇ ਆਪਣਿਆਂ ਦੀ ਭਾਵਨਾਵਾਂ ਦੀ ਕਦਰ ਨੂੰ ਵੇਚ ਵੱਟ ਦਿੰਦੇ ਨੇ। ਫਿਰ ਆਪਣੇ ਬਾਹਰ ਦੀ ਦਿੱਲੀ ਦੀ ਪਾਰਟੀ ਆਉਣੀ ਨਹੀਂ ਸੀ, ਆਪਣੀ ਖੇਤਰੀ ਪਾਰਟੀ ਆ, ਆਪਣੇ ਲੋਕ ਸਮਾਂ ਸਮਝਦਾਰ ਹੁੰਦੇ ਹਨਾ, ਆਪਦੇ ਲੋਕਾਂ ਲਈ ਲੜਦੇ। ਚਲੋ ਇਹ ਤਾਂ ਮੈਨੂੰ ਨੌਲੇਜ ਨਹੀਂ ਇਹ ਗੱਲਾਂ ਦੀ ਤਾਂ ਬਾਹਲੀ ਬਾਈ ਯਾਰ, ਮੈਂ ਤਾਂ ਇੱਕ ਸਿੱਧਾ ਪੱਧਰਾ ਇਨਸਾਨ ਆ, ਨਸ਼ੇ ਖਿਲਾਫ ਬਾਤ ਪਾਉਣ ਵਾਲਾ।
ਤੇ ਨਸ਼ੇ ਦੀ ਰੋਕ ਚੱਲ ਰਹੀ ਆ ਹੁਣ ਤੁਹਾਡੇ ਹਰਮਨਵੀਰ ਗਿੱਲ ਜੀ ਗਏ ਬਠਿੰਡੇ 'ਚ, ਪਿਆ ਕੰਟਰੋਲ ਕੁਛ?
ਮੇਰੇ ਮਾਨਸਾ 'ਚ ਤਾਂ ਜਿੰਨਾ ਕੁ ਮੈਂ ਆਪਾਂ ਕਰੀ ਜਾਂਦੇ ਆ ਹੋਈ ਜਾਂਦਾ, ਬਟ ਯਾਰ ਜੋ ਇਹ ਵੇਚਣ ਵਾਲੇ ਆ ਨਾ, ਇਹ ਬਹੁਤ ਵੱਡਾ ਤੰਤਰ ਹੈ, ਇਹਨਾਂ ਦੀ ਮਿਲੀ ਭੁਗਤ ਹੈ, ਇਹ ਇੱਕ ਮਾਫੀਆ ਹੈ, ਇਹ ਇੰਨੀ ਛੇਤੀ ਕੰਟਰੋਲ ਨਹੀਂ ਹੁੰਦਾ। ਇਹ ਤਾਂ ਉਲਟਾ ਮੇਰੇ ਵਿਰੁੱਧ ਮੈਨੂੰ ਮਾਰਨੀਆਂ ਚਾਲਾਂ, ਕੋਈ ਉਹ ਕਿਵੇਂ ਵੀ ਕੁਛ ਵੀ ਬਦਨਾਮ ਕਰਨੀਆਂ ਚਾਲਾਂ ਕਰਦੇ ਨੇ। ਮੇਰੇ ਖਿਲਾਫ ਬਹੁਤ ਵੀਡੀਓ ਚਲਾਈਆਂ ਸੀ ਉਹ, ਮੈਂ ਅੰਦਰ ਸੀ, ਭਾਨੇ ਤੇ ਲੱਖੇ ਖਿਲਾਫ ਚਲਾ ਰਹੇ ਨੇ। ਜੇ ਫਿਰ ਉਦੋਂ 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 ਇਹ ਲੋਕ ਜਦੋਂ ਮੇਰੇ ਪਿੱਛੇ ਪ੍ਰਚਾਰ ਕਰ ਸੀ, ਉਦੋਂ ਸੁਣ ਲੈਂਦੇ ਇਹ ਗੱਲਾਂ। ਜਿਹੜਾ ਉਹ ਤੁਸੀਂ ਸਵਾਲ ਦੀ ਗੱਲ ਕਰਦੇ ਨਾ, ਉਹ ਸਵਾਲ 'ਚ ਉਹ ਸਮਝੌਤੇ ਵਾਸਤੇ ਸਵਾਲ ਹੈ ਵੀ ਭਾਈ ਉਹਨੇ ਮੈਨੂੰ ਸਵਾਲ ਕਰਿਆ ਪੱਤਰਕਾਰ ਨੇ ਵੀ ਭਾਈ ਤੂੰ ਇਹ ਵੀ ਤੈਨੂੰ ਪੁੱਛ ਕੇ ਹੋਇਆ ਹੈਗਾ ਇਹ ਉਹ ਗੱਲ ਵੀ ਤੂੰ, ਮੈਂ ਕਿਹਾ ਯਾਰ ਜੇ ਮੈਨੂੰ ਪੁੱਛਦੇ ਮੈਂ ਉੱਥੇ ਰਹਿ ਜਾਂਦਾ, ਵੀ ਇਹਨਾਂ ਨੇ ਮੇਰੇ ਬਾਰੇ ਕਰਿਆ ਨਹੀਂ ਹੈਗਾ, ਆਪਦੇ ਵਾਅਦਾ ਤੇ ਖੜਿਆ ਨਹੀਂ। ਇਹ ਮੁਗਲੀਆ ਹਕੂਮਤ ਹੁੰਦੀ ਹੈ, ਇਹ ਮੁਗਲੀਆ ਸਲਤਨਤ ਵੇਲੇ ਦੇ ਚੱਲੇ ਹੋਏ ਆਟੇ ਦੀਆਂ ਗਾਂ ਵਾਲੀਆਂ ਸਵਾਹ ਹੁੰਦੀਆਂ ਉਹਨਾਂ ਦੀਆਂ, ਹਨਾ। ਇਹ ਤਾਂ ਸ਼ੁਰੂ ਤੋਂ ਐਂ ਹੀ ਹੁੰਦਾ ਆਇਆ, ਇਹ ਲੋਲੀਪੌਪ ਦੇ ਦਿੰਦੇ ਨੇ, ਜੋ ਵੀ ਕਹਿ ਦਿੰਦੇ ਆ ਹਨਾ ਆਪਾਂ ਨੂੰ ਹਨਾ, ਵੀ ਉਹ ਚੀਜ਼ ਫਿਰ ਹੁਣ ਵੀ ਬੰਦਾ ਖੜੇ ਵੀ ਤਾਂ ਖੜੇ ਕਿੱਥੇ ਯਾਰ।
ਕਿਤੇ ਤਾਂ ਹੁਣ ਸਰਕਾਰੀ ਬੰਦੇ ਦੇ, ਜੋ ਸਰਕਾਰ ਦਾ ਨੁਮਾਇੰਦਾ, ਉਹ ਤੇ ਵਿਸ਼ਵਾਸ ਤਾਂ ਕਰਨਾ ਹੀ ਪੈਣਾ ਨਾ। ਮੇਰੇ ਵੇਲੇ ਐਮਐਲਏ ਬੁੱਧਰਾਮ, ਐਮਪੀ ਮੰਤਰੀ ਬੁੱਧਰਾਮ, ਐਮਐਲਏ ਬਣਾ ਵਾਲੀ, ਓਐਸਡੀ ਭਗਵੰਤ ਮਾਨ ਦਾ, ਕੁੱਲ ਅਫਸਰਸ਼ਾਹੀ, ਇਹੀ ਜਸਕਰਨ ਸਿੰਘ ਡੀਆਈ ਨੇ, ਸਾਰਿਆਂ ਨੇ ਦੋ ਦੋ ਵਾਰ, ਤਿੰਨ ਤਿੰਨ ਵਾਰ ਬਿਆਨ ਦਿੱਤੇ ਨੇ। ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ।
ਜੀ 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 ਜੀ।
ਹਾਂ, ਤੇ ਇਹ ਚ ਲੜਨ ਵਾਲਿਆਂ ਲੋਕਾਂ ਦਾ, ਜੋ ਮੇਰੇ ਪਿੱਛੇ ਲੜੇ, ਉਹਨਾਂ ਦਾ ਕੋਈ ਕਸੂਰ ਨਹੀਂ ਨਾ, ਮੈਂ ਉਹਨਾਂ ਨੂੰ ਮਾੜਾ ਕਹੀ ਜਾ। ਮੈਂ ਤਾਂ ਸਰਕਾਰ ਦੀ ਗਲਤੀ ਹੈ। ਹੁਣ ਵੀ ਸਰਕਾਰ ਦੇ ਆਪਦੇ ਸਮਝੌਤੇ ਤੋਂ ਜਾਂ ਲਿਖਤੀ ਪੱਤਰ ਤੋਂ ਭੱਜੂਗੀ ਤਾਂ ਸਰਕਾਰ ਦੀ ਬਦਨਾਮੀ ਹੈ ਇਹ 'ਚ।
ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਪਰਮਿੰਦਰ ਜੀ ਜਾਣਕਾਰੀ ਸਾਂਝੀ ਕਰਨ ਲਈ। ਇਹ ਗੱਲ ਕਲੀਅਰ ਹੋ ਗਈ, ਕਿਉਂਕਿ ਇਹ ਚੀਜ਼ ਨੂੰ ਹੋਰ ਤਰ੍ਹਾਂ ਦੀ ਵਰਤਾਂਤ ਸਿਰਜਿਆ ਜਾ ਰਿਹਾ ਸੀ ਵੀ ਸ਼ਾਇਦ ਪਰਮਿੰਦਰ ਜੀ ਤੇ ਲੱਖੇ ਹੋਰਾਂ ਦੇ ਵਿਰੋਧੀ ਬਣ ਗਏ।
ਨਹੀਂ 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 ਨਹੀਂ, ਆਪਾਂ ਨਹੀਂ ਬਣਦੇ ਲੋਕਾਂ ਲਈ ਲੜਦੇ ਲਈ, ਕਦੇ ਵੀ ਨਹੀਂ ਬਣ ਸਕਦੇ। ਤੁਸੀਂ ਪੂਰੀ ਵੀਡੀਓ ਨਹੀਂ ਸੁਣਦੇ ਨਾ, ਉਹ ਜੋ ਕੱਟ ਕੇ ਚਲਾਤੀ ਹੋਊ, ਉਹ ਕਿਸੇ ਚੈਨਲ ਨੇ ਚਲਾਤੀ ਹੋਊ।
ਨਹੀਂ, ਮੈਂ ਤਾਂ ਸੁਣੀ ਆ, ਪਰ ਲੋਕਾਂ ਦੇ ਵਿੱਚ ਮਨ 'ਚ ਇਹ ਗੱਲ ਜਾ ਰਹੀ ਨਾ, ਮੈਨੂੰ ਆ ਰਿਹਾ ਸੀ ਵੀ ਪਰਮਿੰਦਰ ਦੀ ਇੰਟਰਵਿਊ ਕਰੋ ਤੁਸੀਂ, ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ।
ਬਸ ਫਿਰ ਆਹ ਤੁਹਾਡੇ ਸਾਹਮਣੇ ਕਲੀਅਰ ਹੋ ਗਿਆ ਜੋ ਕੁਝ ਹੈ।
ਹਾਂ
ਆਪਾਂ ਦੱਸਤਾ ਸਾਰਾ ਕੁਝ ਸਪਸ਼ਟ। ਮੈਂ ਆਪਦੇ ਚੈਨਲ ਤੇ ਵੀ ਵੀਡੀਓ ਪਾਈ ਹੈ। ਜੇ ਕੋਈ ਕੱਟ ਕੇ ਚਲਾ ਲਿਓ ਤਾਂ ਮੇਰਾ ਕੋਈ ਕਸੂਰ ਨਹੀਂ ਹੈ ਇਹਦਾ, ਕੋਈ ਸਪੈਸ਼ਲ ਇੱਕ ਉਹ ਹੁਣ ਐਡੀ ਘੰਟੇ ਦੀ ਇੰਟਰਵਿਊ ਹੁੰਦੀ ਹੈ ਤੇ 100 ਪ੍ਰਕਾਰ ਦੀਆਂ ਗੱਲਾਂ ਹੁੰਦੀਆਂ ਨੇ।
ਜੀ ਜੀ। ਹਾਂ, ਉਹ ਸਾਰੀ ਸੁਣਦੇ ਨਹੀਂ, ਫਿਰ ਗੱਲ ਕਲੀਅਰ ਨਹੀਂ ਹੁੰਦੀ।
ਉਹ ਸਾਰੀ ਸੁਣਦੇ ਨਹੀਂ, ਹੁਣ ਸਾਰੀ ਵੀਡੀਓ ਸੁਣਨਗੇ ਫੇਰ ਹੈ, ਹਨਾ?
ਹੂੰ। ਜੀ।
ਜਾਂ ਜਾਣ ਕੇ ਉਹੀ ਵਰਤਾਨ ਸਿਰਜਣ ਵਾਲੇ ਬੰਦੇ ਉਹੀ ਕੱਟ ਲੈਣ ਜਿੱਥੇ ਮੈਂ ਇੰਨੀ ਕੁ ਗੱਲ ਹੀ ਕਹਿੰਦਾ ਹਾਂ ਵੀ ਭਾਈ ਅਸੀਂ ਆਹ ਚੀਜ਼ ਨਾਲ ਸਹਿਮਤ ਨਹੀਂ,
ਹੂੰ। ਹਾਂ, ਉਹ ਵਾਇਰਲ ਹੋ ਗਈ ਤੇ ਉਹ ਚੀਜ਼ ਐ ਲੱਗਦੀ ਕਿ
ਉਹ ਵਾਇਰਲ ਕਰਤੀ, ਕਿਸੇ ਸ਼ਰਾਰਤੀ ਅਨਸਰ ਨੇ ਕਰਤੀ ਹੋਵੇ।
ਹਾਂ। ਸ਼ੁਕਰੀਆ ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ ਜੁੜਨ ਲਈ।
ਧੰਨਵਾਦ ਜੀ, ਧੰਨਵਾਦ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।